ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦੀ ਇੱਕ ਪੰਕਤੀ, ਨਾਨਕ ਸਾਇਰ ਏਵ ਕਹਿਤ ਹੈ ਸੱਚੇ ਪਰਵਰਦਿਗਾਰਾ। ਹੇ ਪਰਵਰਦਿਗਾਰ, ਇਹ ਜੋ ਕੁਝ ਕਹਿ ਰਿਹਾ ਹੈ ਇੱਕ ਸ਼ਾਇਰ ਕਹਿ ਰਿਹਾ ਹੈ, ਇੱਕ ਕਵੀ ਕਹਿ ਰਿਹਾ ਹੈ। ਹੈਰਾਨ ਹੋ ਜਾਂਦੀ ਹੈ ਆਮ ਲੋਕਾਈ, ਸੰਤ ਜਨਾਂ ਦਾ ਸਾਰਾ ਸੰਦੇਸ਼ ਉਪਦੇਸ਼ ਕਵਿਤਾ ਦੇ ਚ ਹੈ, ਸ਼ਾਇਰੀ ਦੇ ਚ ਹੈ, ਪੋਇਟਰੀ ਦੇ ਚ ਹੈ। ਇਹ ਸੰਤ ਚਾਹੇ ਚੌਕ ਦੇ ਚ ਬੈਠ ਕੇ ਜੁੱਤੀਆਂ ਗੰਢਣ ਵਾਲਾ ਕਿਉਂ ਨਾ ਹੋਵੇ, ਪਰ ਜਦ ਪ੍ਰਭੂ ਦੀ ਗੱਲ ਉਹ ਕਰਦਾ ਹੈ, ਕਵਿਤਾ ਦੇ ਚ ਕਰਦਾ ਹੈ, ਗੀਤ ਦੇ ਚ ਕਰਦਾ ਹੈ, ਸੰਗੀਤ ਦੇ ਚ ਕਰਦਾ ਹੈ। ਚਾਹੇ ਖੱਡੀ ਤੇ ਬੈਠ ਕੇ ਕੱਪੜੇ ਬੁਣਨ ਵਾਲਾ ਹੋਵੇ, ਚਾਹੇ ਮਾਂਸ ਵੇਚਣ ਵਾਲਾ ਸਦਨਾ ਕਸਾਈ ਹੋਵੇ ਜਾਂ ਸੈਣ ਨਾਈ ਹੋਵੇ, ਜਾਂ ਹੋਰ ਥੋੜੀ ਦੂਰ ਦੀ ਛਾਲ ਮਾਰੀਏ, ਕੁਰੂਕਸ਼ੇਤਰ ਦਾ ਮੈਦਾਨ ਹੋਵੇ, ਆਮਣੇ ਸਾਹਮਣੇ ਫੌਜਾਂ ਟਕਰਾਅ ਲਈ ਤਿਆਰ ਹੋਵਨ, ਵਕਤ ਦੀ ਇੱਕ ਅਜ਼ੀਮ ਸ਼ਖਸੀਅਤ ਦੇ ਕੰਠ ਚੋਂ ਬੋਲ ਨਿਕਲਣ ਜਿਨ੍ਹਾਂ ਬੋਲਾਂ ਦਾ ਨਾਂ ਹੀ ਗੀਤਾ, ਗੀਤ, ਮਹਾਗੀਤਾ, ਗੀਤ। ਮੈਦਾਨ ਜੰਗ ਦੇ ਚ ਵੀ ਜੋ ਪ੍ਰਭੂ ਦੀ ਗੱਲ ਨਿਕਲੀ, ਇਨਸਾਫ ਦੀ ਗੱਲ ਨਿਕਲੀ, ਸੱਚ ਦੀ ਗੱਲ ਨਿਕਲੀ, ਗੀਤ ਬਣ ਕੇ ਨਿਕਲੀ। ਗੀਤ ਉਸੇ ਨੂੰ ਕਹਿੰਦੇ ਨੇ ਜੋ ਸੰਗੀਤ ਵਿੱਚ ਢਾਲਿਆ ਜਾ ਸਕੇ, ਜਿਸ ਨੂੰ ਅੱਜ ਦੀ ਅਸੀਂ ਨਵੀਨ ਕਵਿਤਾ ਕਹਿੰਦੇ ਹਾਂ, ਮਾਡਰਨ ਪੋਇਟਰੀ ਕਹਿੰਦੇ ਹਾਂ, ਨਵੀਨ ਸ਼ਾਇਰੀ ਕਹਿੰਦੇ ਹਾਂ। ਇਹ ਸ਼ਾਇਰੀ ਨਹੀਂ ਹੈ, ਇਹ ਕਵਿਤਾ ਨਹੀਂ ਹੈ। ਗੀਤ ਤੇ ਉਹੀ ਹੈ ਜੋ ਸੰਗੀਤ ਦੇ ਵਿੱਚ ਢਾਲਿਆ ਜਾ ਸਕੇ, ਸ਼ਾਇਰੀ ਤੇ ਉਹ ਹੈ ਜੋ ਮੌਸੀਕੀ ਦੇ ਵਿੱਚ ਬੰਦ ਹੋ ਸਕੇ। ਗੀਤ ਉਹੀ ਹੈ ਜੋ ਸੰਗੀਤ ਬਣ ਜਾਏ। ਵਕਤ ਦਾ ਅਵਤਾਰੀ ਪੁਰਸ਼ ਸਮਝਾ ਰਿਹਾ ਹੈ ਗੀਤ ਦੇ ਵਿੱਚ। ਕਲਯੁਗ ਦੇ ਅਵਤਾਰੀ ਪੁਰਸ਼ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਅਗੰਮੀ ਗਿਆਨ, ਅਗੰਮੀ ਫਿਲਸਫਾ, ਅਗੰਮੀ ਸੋਚਾਂ, ਪਰ ਕਮਾਲ ਸਾਰੇ ਦਾ ਸਾਰਾ ਗੀਤ ਦੇ ਵਿੱਚ, ਸੰਗੀਤ ਦੇ ਵਿੱਚ। ਕਹਿੰਦੇ ਨੇ ਮੁਹੰਮਦ ਸਾਹਿਬ ਪੜ੍ਹੇ ਲਿਖੇ ਨਹੀਂ ਸਨ, ਪਰ ਜੋ ਕੁਰਾਨ ਨਾਜ਼ਲ ਹੋਇਆ ਹੈ, ਜੋ ਆਇਤਾਂ ਕੰਠ ਦੇ ਗਹਿਰੇ ਤਲ ਤੋਂ ਪ੍ਰਗਟ ਹੋਈਆਂ ਨੇ, ਉਹ ਤੇ ਗੀਤ ਹੈ, ਉਹ ਤੇ ਸੰਗੀਤ ਹੈ। ਭਾਵੇਂ ਕਹਿੰਦੇ ਨੇ ਇਸਲਾਮ ਵਿੱਚ ਸੰਗੀਤ ਦੀ ਮੁਮਾਨੀਅਤ ਹੈ, ਪਰ ਖੁਦਾ ਫੁੱਟਿਆ ਮੁਹੰਮਦ ਸਾਹਿਬ ਦੇ ਕੰਠ ਤੋਂ ਗੀਤ ਬਣ ਕੇ, ਸੰਗੀਤ ਬਣ ਕੇ। ਉਪਨਿਸ਼ਦਾਂ ਦੇ ਰਿਸ਼ੀ, ਪ੍ਰਾਚੀਨ ਪੁਰਾਣਿਕ ਗਥਾਵਾਂ ਲਿਖਣ ਵਾਲੇ ਰਿਸ਼ੀ ਮੁਨੀ ਇੱਕ ਕਵੀ ਸਨ। ਔਰ ਹੈਰਾਨਗੀ ਹੈ, ਕਵੀ ਦੇ ਅਰਥ ਰਿਸ਼ੀ ਨੇ, ਰਿਸ਼ੀ ਦੇ ਅਰਥ ਕਵੀ ਨੇ। ਕਵੀ ਰਿਸ਼ੀ ਹੈ, ਰਿਸ਼ੀ ਕਵੀ ਹੈ। ਪਰ ਰਿਸ਼ੀ ਕੌਣ ਹੁੰਦਾ ਹੈ? ਕਿਸ ਦੇ ਅੰਦਰੋਂ ਰੱਬੀ ਸੰਗੀਤ ਤੇ ਗੀਤ ਫੁੱਟਦਾ ਹੈ? ਜੋ ਮੁਨੀ ਹੋਵੇ, ਜਿਸ ਦਾ ਮਨ ਮੌਨ ਹੋ ਗਿਆ, ਸ਼ਾਂਤ ਹੋ ਗਿਆ। ਤਦੀ ਤੇ ਅਸੀਂ ਇਹ ਸ਼ਬਦ ਇਕੱਠਾ ਵਰਤਦੇ ਹਾਂ, ਰਿਸ਼ੀ ਮੁਨੀ, ਰਿਸ਼ੀ ਮੁਨੀ। ਕੱਲਾ ਰਿਸ਼ੀ ਨਹੀਂ ਕਹਿੰਦੇ, ਕੱਲਾ ਮੁਨੀ ਵੀ ਨਹੀਂ ਕਹਿੰਦੇ, ਰਿਸ਼ੀ ਮੁਨੀ ਜੋ ਮੌਨ ਹੋ ਗਿਆ ਔਰ ਜਿਸ ਦੇ ਅੰਦਰੋਂ ਪ੍ਰਮਾਤਮਾ ਬੋਲ ਰਿਹਾ ਹੈ, ਉਹ ਰਿਸ਼ੀ ਮੁਨੀ ਹੈ। ਉਹ ਮਨ ਦੇ ਤਲ ਤੇ ਮੌਨ ਹੋ ਗਿਆ, ਉਹ ਰਸਨਾ ਦੇ ਤਲ ਤੇ ਰਿਸ਼ੀ ਹੋ ਗਿਆ, ਕਵੀ ਹੋ ਗਿਆ। ਧਰਮ ਦੀ ਸਾਰੀ ਸਾਧਨਾ ਮਨ ਨੂੰ ਮੌਨ ਕਰਨ ਵਾਸਤੇ ਹੈ, ਤਾਂ ਕਿ ਪ੍ਰਮਾਤਮਾ ਬੋਲ ਸਕੇ। ਵੈਸੇ ਤੇ ਉਹ ਬੋਲ ਹੀ ਰਿਹਾ ਹੈ, ਪਰ ਮਨ ਨੇ ਇਤਨਾ ਸ਼ੋਰ ਮਚਾਇਆ ਹੈ, ਮਨ ਦੇ ਸ਼ੋਰ ਦੇ ਵਿੱਚ ਪ੍ਰਭੂ ਦਾ ਕੋਮਲ ਗੀਤਮਈ ਸੰਗੀਤਮਈ ਬੋਲ ਦਬ ਕੇ ਰਹਿ ਜਾਂਦਾ ਹੈ। ਇਸੇ ਵਾਸਤੇ ਤੇ ਕਹਿੰਦੇ ਨੇ ਮਨ ਹੀ ਪਰਦਾ ਹੈ, ਹੋਰ ਕੋਈ ਪਰਦਾ ਨਹੀਂ। ਮਨ ਹੀ ਬਾਧਾ ਹੈ, ਹੋਰ ਕੋਈ ਬਾਧਾ ਨਹੀਂ। ਮਨ ਹੀ ਦੀਵਾਰ ਹੈ, ਹੋਰ ਕੋਈ ਦੀਵਾਰ ਨਹੀਂ। ਮਨ ਹੀ ਰੁਕਾਵਟ ਹੈ, ਹੋਰ ਕੋਈ ਰੁਕਾਵਟ ਨਹੀਂ। ਮਨ ਹੀ ਸ਼ੈਤਾਨ ਹੈ, ਹੋਰ ਕੋਈ ਸ਼ੈਤਾਨ ਨਹੀਂ। ਤੇ ਜੇ ਮਨ ਸ਼ੈਤਾਨ ਹੈ ਤਾਂ ਮਨ ਹੀ ਭਗਵਾਨ ਹੈ। ਬਾਧਕ ਸਾਧਕ ਹੋ ਸਕਦਾ ਹੈ। ਇਹ ਜੋ ਇਤਨਾ ਸ਼ੋਰ ਮਚਾਈ ਜਾ ਰਿਹਾ ਹੈ, ਇਹ ਚੁੱਪ ਕਰ ਸਕਦਾ ਹੈ, ਇਹ ਮੌਨ ਧਾਰਨ ਕਰ ਸਕਦਾ ਹੈ। ਧਰਮ ਦੀ ਸਾਰੀ ਸਾਧਨਾ ਮਨ ਨੂੰ ਮੌਨੀ ਬਣਾਉਣ ਵਾਸਤੇ। ਔਰ ਜੈਸੇ ਮਨ ਚੁੱਪ ਕਰ ਗਿਆ, ਮੁਨੀ ਹੋ ਗਿਆ, ਔਰ ਜੋ ਮੁਨੀ ਹੋ ਗਿਆ ਉਹ ਰਿਸ਼ੀ ਹੋ ਗਿਆ। ਉਹ ਕੰਠ ਦੇ ਤਲ ਤੇ ਜੋ ਕੁਝ ਬੋਲੇਗਾ, ਜੋ ਕੁਝ ਪ੍ਰਗਟ ਕਰੇਗਾ, ਉਹ ਤੇ ਰਿਸ਼ੀ ਹੈ। ਰਿਸ਼ੀ ਦੇ ਅਰਥ ਕਵ ਕਵੀ, ਕਵੀ ਦੇ ਅਰਥ ਰਿਸ਼ੀ।
ਉਸ ਦੇ ਅੰਦਰੋਂ ਹੁਣ ਪ੍ਰਮਾਤਮਾ ਬੋਲੇਗਾ, ਤਾਂ ਪ੍ਰਮਾਤਮਾ ਦਾ ਬੋਲ ਗੀਤਮਈ ਹੈ, ਸੰਗੀਤਮਈ ਹੈ। ਇਸ ਤਰ੍ਹਾਂ ਦੇ ਮਹਾਪੁਰਸ਼ਾਂ ਨੇ ਨਾ ਕਿਸੇ ਕੋਲ ਗੀਤ ਸਿੱਖਿਆ, ਨਾ ਸੰਗੀਤ ਸਿੱਖਿਆ, ਗਹਿਰੇ ਤਲ ਤੋਂ ਪ੍ਰਗਟ ਹੋਇਆ, ਆਤਮਾ ਚੋਂ ਨਿਕਲਿਆ, ਜਾਂ ਇੰਜ ਕਹਿ ਦਈਏ ਆਤਮਾ ਸੰਗੀਤਮਈ ਹੈ, ਗੀਤਮਈ ਹੈ। ਹਾਂ, ਅਸੀਂ ਜਗਤ ਦੇ ਵਿੱਚ ਵੀ ਦੇਖਦੇ ਹਾਂ, ਕੁਝ ਸ਼ਾਇਰ ਨੇ, ਕਵੀ ਨੇ। ਇਹ ਕਵੀ, ਇਹ ਸ਼ਾਇਰ ਕਿਸੇ ਕਿਸੇ ਵਕਤ ਰਿਸ਼ੀ ਆਉਂਦੇ ਨੇ, ਹਰ ਵਕਤ ਰਿਸ਼ੀ ਨਹੀਂ ਆਉਂਦੇ। ਕਦੀ ਕਦੀ ਇਹਨਾਂ ਨੂੰ ਵੀ ਝਲਕਾਂ ਮਿਲਦੀਆਂ ਨੇ, ਔਰ ਉਹ ਝਲਕਾਂ ਐਸੀਆਂ ਜਿਵੇਂ ਬਦਲਾਂ ਦੇ ਵਿੱਚ ਬਿਜਲੀ ਚਮਕੀ ਹੈ, ਲਿਸ਼ਕਾਰਾ ਪਿਆ, ਪਲ ਭਰ ਲਈ ਚਾਨਣਾ ਹੋਇਆ ਹੈ, ਕੁਝ ਦਿਖਾਈ ਦਿੱਤਾ ਹੈ, ਫਿਰ ਅੰਧੇਰਾ ਹੋ ਗਿਆ, ਫਿਰ ਅੰਧੇਰਾ ਹੋ ਗਿਆ। ਬਿਜਲੀ ਤੇ ਚਮਕੀ ਹੈ ਇੱਕ ਛਿਨ ਮਾਤਰ, ਅੰਧੇਰਾ ਲੰਬਾ ਹੈ, ਲੰਬਾ ਹੈ, ਬਹੁਤ ਲੰਬਾ ਹੈ। ਇਹ ਆਮ ਜਗਤ ਦੇ ਕਵੀ ਇੱਕ ਲਮਹੇ ਲਈ, ਇੱਕ ਛਿਨ ਲਈ ਕਦੀ ਕਦੀ ਰਿਸ਼ੀ ਹੋ ਜਾਂਦੇ ਨੇ। ਬਹੁਤ ਗਹਿਰੀਆਂ ਗੱਲਾਂ, ਬਹੁਤ ਡੂੰਘੀਆਂ ਗੱਲਾਂ ਔਰ ਬੁਲੰਦ ਪਾਇਆ ਗੱਲਾਂ ਉਹਨਾਂ ਦੇ ਕੰਠ ਤੋਂ ਬਾਹਰ ਪ੍ਰਗਟ ਹੁੰਦੀਆਂ ਨੇ। ਬਾਅਦ ਵਿੱਚ ਜਦ ਇਹ ਲਿਸ਼ਕ ਬੰਦ ਹੋ ਜਾਂਦੀ ਹੈ, ਉਹ ਆਮ ਸਾਧਾਰਨ ਹਾਲਤ ਦੇ ਚ ਆਉਂਦੇ ਨੇ। ਕਈ ਦਫਾ ਉਹਨਾਂ ਨੂੰ ਖੁਦ ਵੀ ਹੈਰਾਨਗੀ ਆਉਂਦੀ ਹੈ, ਇਤਨਾ ਉੱਚਾ ਬੋਲ ਮੇਰੇ ਕੰਠ ਚੋਂ ਨਿਕਲਿਆ, ਇਤਨੀ ਗਹਿਰੀ ਗੱਲ ਮੇਰੇ ਕੰਠ ਚੋਂ ਨਿਕਲੀ। ਇਹ ਉਹਨਾਂ ਲੋਕਾਂ ਨੂੰ ਵੀ ਹੈਰਾਨਗੀ ਆਉਂਦੀ ਹੈ। ਇੱਕ ਇਤਿਹਾਸਕ ਘਟਨਾ, ਇੱਕ ਵਿਦਿਆਰਥੀ ਰਵਿੰਦਰਨਾਥ ਟੈਗੋਰ ਦਾ, ਵਕਤ ਦਾ ਇੱਕ ਸੰਤ ਕਵੀ ਰਿਸ਼ੀ, ਉਹਦੇ ਕੋਲ ਉਹਨਾਂ ਦੀ ਰਚਨਾ ਲੈ ਗਿਆ ਔਰ ਆਖਣ ਲੱਗਾ, ਠਾਕੁਰ ਜੀ ਇਸ ਕਵਿਤਾ ਦੇ ਅਰਥ ਦੱਸੋ। ਰਵਿੰਦਰਨਾਥ ਟੈਗੋਰ ਕਹਿੰਦੇ ਨੇ, ਮੈਨੂੰ ਅਰਥ ਨਹੀਂ ਆਉਂਦੇ, ਮੈਨੂੰ ਅਰਥਾਂ ਦਾ ਪਤਾ ਨਹੀਂ। ਵਿਦਿਆਰਥੀ ਨੇ ਐਸਾ ਸੋਚਿਆ, ਠਾਕੁਰ ਸਾਹਿਬ ਪਿੱਛਾ ਛੁਡਾ ਰਹੇ ਨੇ, ਠਾਕੁਰ ਸਾਹਿਬ ਅਰਥ ਦੱਸਣਾ ਨਹੀਂ ਚਾਹੁੰਦੇ। ਹੱਥ ਜੋੜ ਕੇ ਉਸਨੇ ਬੇਨਤੀ ਕੀਤੀ, ਕਵਿਤਾ ਆਪ ਜੀ ਦੀ ਹੈ, ਇਹ ਕਿਸ ਤਰ੍ਹਾਂ ਹੋ ਸਕਦਾ ਹੈ ਕਿ ਆਪ ਨੂੰ ਅਰਥ ਨਹੀਂ ਆਉਂਦੇ?
ਮੇਰੀ ਲਾਲਸਾ ਹੈ, ਮੇਰੇ ਪ੍ਰਾਣਾਂ ਦੀ ਪਿਆਸ ਹੈ, ਇਸ ਕਵਿਤਾ ਦੇ ਅਰਥ ਆਪ ਮੈਨੂੰ ਦੱਸੋ। ਫਿਰ ਠਾਕੁਰ ਨੇ ਕਿਹਾ, ਨਹੀਂ ਆਉਂਦੇ ਮੈਨੂੰ ਅਰਥ। ਫਿਰ ਹੱਥ ਜੋੜ ਕੇ ਵਿਦਿਆਰਥੀ ਬੇਨਤੀ ਕਰਦਾ ਹੈ, ਇਹ ਕਿਸ ਤਰ੍ਹਾਂ ਹੋ ਸਕਦਾ ਹੈ, ਕਵਿਤਾ ਤੁਹਾਡੀ ਤੇ ਅਰਥ ਤੁਹਾਨੂੰ ਨਹੀਂ ਆਉਂਦੇ? ਤੋ ਰਵਿੰਦਰਨਾਥ ਕਹਿਣ ਲੱਗੇ, ਗੱਲ ਸੁਣ, ਜਦ ਇਹ ਕਵਿਤਾ ਆਈ ਸੀ ਔਰ ਜਿੱਥੋਂ ਆਈ ਸੀ ਉਸ ਵਕਤ ਮੈਂ ਅਰਥ ਇਸ ਦੇ ਜਾਣਦਾ ਸੀ। ਵਕਫਾ ਬਹੁਤ ਹੋ ਗਿਆ ਹੈ, ਮੈਂ ਭੁੱਲ ਗਿਆ। ਹੁਣ ਤੇ ਜਿੱਥੋਂ ਆਈ ਸੀ ਉਹੀ ਅਰਥ ਜਾਣਦਾ ਹੈ। ਜੇ ਤੇਰੀ ਉਸ ਨਾਲ ਕੋਈ ਪਹੁੰਚ ਤੇ ਸੰਬੰਧ ਹੈ ਤਾਂ ਅਰਥ ਉਸ ਤੋਂ ਪੁੱਛ ਲੈ, ਮੈਨੂੰ ਵੀ ਨਹੀਂ ਆਉਂਦੇ। ਇਸ ਕਵਿਤਾ ਦੇ ਅਰਥ ਮੈਨੂੰ ਵੀ ਨਹੀਂ ਆਉਂਦੇ। ਰਵਿੰਦਰਨਾਥ ਵੀ ਕਿਸੇ ਕਿਸੇ ਛਣ ਰਿਸ਼ੀ ਹੋ ਜਾਂਦੇ ਸਨ, ਲੇਕਿਨ ਆਮ ਹਾਲਤ ਵਿੱਚ ਉਹ ਕਵੀ ਕਵੀ ਅਸੀਂ ਉਸ ਨੂੰ ਕਹਿੰਦੇ ਹਾਂ ਜੋ ਕਿਸੇ ਕਿਸੇ ਵਕਤ ਰਿਸ਼ੀ ਹੋ ਸਕਦਾ ਹੈ। ਇੱਕ ਪਲ ਦੀ, ਇੱਕ ਛਿਨ ਦੀ ਝਲਕ ਮਿਲ ਗਈ, ਜਿਵੇਂ ਬਦਲਾਂ ਵਿੱਚ ਬਿਜਲੀ ਜੋ ਹੈ ਲਿਸ਼ਕੀ। ਆਮ ਹਾਲਤ ਵਿੱਚ ਇਹ ਸ਼ਾਇਰ, ਇਹ ਕਵੀ ਰਵਿੰਦਰਨਾਥ ਤੇ ਖੈਰ ਬਹੁਤ ਉੱਚੀ ਸੋਚ ਦੇ ਮਾਲਕ ਮਿਲਣਗੇ ਸ਼ਰਾਬ ਦੇ ਪਿਆਲਿਆਂ ਦੇ ਡੁੱਬੇ ਹੋਏ, ਗਰਕ ਮਿਲਣਗੇ ਮੈਖਾਨਿਆਂ ਵਿੱਚ। ਇਤਨੀ ਬੁਲੰਦ ਗੱਲ ਆਖਣ ਵਾਲੇ, ਇਤਨੀ ਉੱਚੀ ਗੱਲ ਆਖਣ ਵਾਲੇ, ਇਤਨੀ ਡੂੰਘੀ ਗੱਲ ਆਖਣ ਵਾਲੇ, ਇਤਨੀ ਨੀਵੀਂ ਥਾਂ ਤੇ, ਇਤਨੀ ਪਸਤੀ ਵਿੱਚ ਉਚਾਈਆਂ ਨੂੰ ਕਿਸੇ ਕਿਸੇ ਵਕਤ ਛੂੰਹਦੇ ਨੇ, ਜਦ ਉਹਨਾਂ ਦਾ ਮਨ ਚੁੱਪ ਕਰ ਜਾਂਦਾ ਹੈ। ਦੂਸਰੇ ਉਹ ਰਿਸ਼ੀ ਜਿਨ੍ਹਾਂ ਦਾ ਮਨ ਚੁੱਪ ਹੀ ਕਰ ਗਿਆ, ਉਹਨਾਂ ਨੂੰ ਅਸੀਂ ਕਹਿੰਦੇ ਹਾਂ ਮੁਨੀ। ਔਰ ਜੋ ਮੁਨੀ ਹੋਵੇਗਾ ਰਿਸ਼ੀ ਹੋਵੇਗਾ, ਜੋ ਰਿਸ਼ੀ ਹੋਵੇਗਾ ਮੁਨੀ ਹੋਵੇਗਾ। ਮਨ ਮੋਨੀ ਹੋ ਗਿਆ, ਮਨ ਮੁਨੀ ਹੋ ਗਿਆ, ਤੋ ਰਸਨਾ ਹੁਣ ਕੰਠ ਰਿਸ਼ੀ ਬਣ ਜਾਏਗਾ, ਉਸ ਤੋਂ ਗੀਤ ਨਿਕਲੇਗਾ, ਸੰਗੀਤ ਨਿਕਲੇਗਾ। ਦੁਨੀਆ ਦੇ ਤਮਾਮ ਮਹਾਨ ਧਾਰਮਿਕ ਗ੍ਰੰਥ ਗੀਤ ਦੇ ਚ ਨੇ, ਸੰਗੀਤ ਦੇ ਚ ਨੇ। ਔਰ ਮੈਂ ਐਸਾ ਕਹਿ ਸਕਦਾ, ਜੋ ਗੀਤ ਦੇ ਚ ਨਹੀਂ, ਸੰਗੀਤ ਦੇ ਚ ਨਹੀਂ, ਉਹ ਗੱਲ ਇੱਕ ਦਫਾ ਪੜ੍ਹੀ ਪੁਰਾਣੀ ਹੋ ਜਾਏਗੀ, ਕਿਉਂਕਿ ਆਤਮਾ ਦੇ ਗਹਿਰੇ ਤਲ ਤੋਂ ਨਿਕਲੀ ਨਹੀਂ। ਇਹ ਬੋਲ ਉੱਥੋਂ ਆਏ ਹੀ ਨਹੀਂ ਜੋ ਨਿਤ ਨਵਾਂ ਹੈ। ਇਹ ਬੋਲ ਉਹ ਨੇ ਜੋ ਆਪ ਪੁਰਾਣਾ ਹੋ ਜਾਂਦਾ ਹੈ, ਲੇਖਕ ਪੁਰਾਣਾ ਹੋ ਜਾਂਦਾ ਹੈ, ਬੋਲ ਵੀ ਪੁਰਾਣੇ ਹੋ ਜਾਂਦੇ ਨੇ।
ਪਰ ਜੋ ਆਤਮਾ ਦੇ ਗਹਿਰੇ ਤਲ ਤੋਂ ਆਏ ਨੇ, ਉਹ ਕਦੀ ਪੁਰਾਣੇ ਨਹੀਂ ਆਉਂਦੇ। ਕਿਉਂ? ਰੋਜ਼ ਪੜ੍ਹਦੇ ਹਾਂ, ਨਵੀਂ ਸਮਝ ਨੂੰ ਜਨਮ ਦਿੰਦੇ ਨੇ, ਨਵੇਂ ਗਿਆਨ ਨੂੰ ਜਨਮ ਦਿੰਦੇ ਨੇ, ਨਵਾਂ ਬੋਧ ਕਰਾਉਂਦੇ ਨੇ, ਨਵੀਂ ਮੰਜ਼ਿਲ ਦੇ ਜੋ ਹੈ ਝਲਕ ਤੇ ਦਰਸ਼ਨਾਂ ਦੀ ਤਰਫ ਖਿਚਾਓ ਪੈਦਾ ਕਰਦੇ ਨੇ। ਇਸ ਵਾਸਤੇ ਇਸ ਤਰ੍ਹਾਂ ਦੇ ਬੋਲਾਂ ਨੂੰ ਕਹਿੰਦੇ ਨੇ ਅਮਰ ਬੋਲ, ਵਕਤੀ ਬੋਲ ਨਹੀਂ, ਅਮਰ ਬੋਲ। ਬ੍ਰਹਿਮੰਡ ਸਾਰੇ ਦਾ ਸਾਰਾ ਨਾਸ ਹੋ ਸਕਦਾ ਹੈ, ਉਹ ਬੋਲ ਨਾਸ ਨਹੀਂ ਹੋਵੇਗਾ। ਸਭ ਕੁਝ ਪੁਰਾਣਾ ਹੋ ਸਕਦਾ ਹੈ, ਉਹ ਬੋਲ ਪੁਰਾਣਾ ਨਹੀਂ ਹੋ ਸਕਦਾ। ਸਦੀਆਂ ਤੋਂ ਗੁਰਬਾਣੀ ਪੜ੍ਹੀ ਜਾ ਰਹੀ ਹੈ, ਪਰ ਵਾਕਈ ਜੋ ਸਹੀ ਢੰਗ ਨਾਲ ਪੜ੍ਹਦੇ ਨੇ, ਉਹ ਤੇ ਕਹਿੰਦੇ ਨਵਾਂ ਰਸ, ਨਿਤ ਨਵਾਂ ਰਸ, ਨਿਤ ਨਵੀਂ ਗੱਲ, ਨਿਤ ਨਵਾਂ ਅਨੁਭਵ। ਕਿਉਂ? ਇਹ ਬੋਲ ਆਏ ਉੱਥੋਂ ਨੇ ਜੋ ਨਿਤ ਨਵਾਂ ਹੈ, ਜੋ ਨਿਤ ਨਵਾਂ ਹੈ। ਕਵੀ ਕਿਸੇ ਇੱਕ ਪਹਿਲੂ ਦਾ ਹੀ ਕਵੀ ਹੁੰਦਾ ਹੈ। ਜੈਸੇ ਅਗਰ ਉਹ ਹਾਸ ਰਸ ਦਾ ਹੈ ਤਾਂ ਬੀਰ ਰਸ ਦਾ ਕਵੀ ਨਹੀਂ ਹੋਵੇਗਾ। ਅਗਰ ਬੀਰ ਰਸ ਦਾ ਕਵੀ ਹੈ ਤਾਂ ਰੌਦਰ ਰਸ ਦਾ ਕਵੀ ਨਹੀਂ ਹੋਵੇਗਾ। ਔਰ ਅਗਰ ਰੌਦਰ ਰਸ ਦਾ ਉਹ ਕਵੀ ਹੈ ਤਾਂ ਸ਼ਿੰਗਾਰ ਰਸ ਦਾ ਉਹ ਕਵੀ ਨਹੀਂ ਹੋਵੇਗਾ। ਅਗਰ ਉਹ ਸ਼ਿੰਗਾਰ ਰਸ ਦਾ ਕਵੀ ਹੈ ਤਾਂ ਸ਼ਾਂਤ ਰਸ ਦਾ ਉਹ ਕਵੀ ਨਹੀਂ ਹੋਵੇਗਾ। ਪਰ ਜੋ ਰਿਸ਼ੀ ਹੈ, ਔਰ ਕੌਣ ਰਿਸ਼ੀ? ਜੋ ਮੁਨੀ ਹੈ, ਜਿਸ ਦਾ ਮਨ ਚੁੱਪ ਕਰ ਗਿਆ ਹੈ, ਮੌਨੀ ਹੈ, ਇਸ ਤਰ੍ਹਾਂ ਦਾ ਜੋ ਰਿਸ਼ੀ ਹੈ, ਉਹਦੇ ਅੰਦਰੋਂ ਨੌ ਰਸ ਦੀ ਕਵਿਤਾ ਦਾ ਜਨਮ ਹੋਵੇਗਾ। ਇਸ ਵਾਸਤੇ ਕਹਿ ਸਕਦੇ ਹਾਂ, ਜੋ ਮੁਨੀ ਹੈ ਉਹ ਰਿਸ਼ੀ ਹੈ, ਜੋ ਰਿਸ਼ੀ ਹੈ ਉਹ ਮੁਨੀ ਹੈ। ਰਿਸ਼ੀ ਮੁਨੀ ਦੇ ਬੋਲ ਪ੍ਰਮਾਤਮਾ ਦੇ ਬੋਲ ਨੇ, ਰਿਸ਼ੀ ਦੇ ਬਚਨ ਈਸ਼ਵਰ ਦੇ ਬੋਲ ਨੇ, ਰਿਸ਼ੀ ਦੀ ਕਲਾਮ ਖੁਦਾਈ ਕਲਾਮ ਹੈ, ਰਿਸ਼ੀ ਦਾ ਬੋਲ ਖੁਦਾਈ ਅਲਹਾਮ ਹੈ। ਇਸ ਵਾਸਤੇ ਹੀ ਤੇ ਇਸ ਤਰ੍ਹਾਂ ਦੇ ਪੁਰਸ਼ ਕਹਿ ਦਿੰਦੇ ਨੇ, ਮੈਂ ਨਹੀਂ ਬੋਲਿਆ, ਖਸਮ ਬੋਲੇ, ਜੈਸੇ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੇ ਗਿਆਨ ਵੇ ਲਾਲ। ਐਲਾਨੀਆ ਕਹਿ ਦਿੱਤਾ ਮੁਹੰਮਦ ਸਾਹਿਬ ਨੇ, ਮੁਹੰਮਦ ਤੇ ਕਦੋਂ ਦਾ ਚੁੱਪ ਕਰ ਗਿਆ ਹੈ, ਪਤਾ ਨਹੀਂ ਖੁਦਾ ਕੀ ਬੋਲੀ ਜਾ ਰਿਹਾ ਹੈ, ਖੁਦਾ ਕੀ ਆਖੀ ਜਾ ਰਿਹਾ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਫਰਮਾਨ ਕਰਦੇ ਨੇ, ਜੋ ਨਿਜ ਪ੍ਰਭ ਮੋ ਸੋ ਕਹਾ ਸੋ ਕਹਿਓ ਜਗ ਮਾਹਿ। ਜੋ ਕੁਝ ਪ੍ਰਭੂ ਨੇ ਆਖਿਆ ਕਹਿ ਰਿਹਾ ਮੈਂ, ਜੋ ਪ੍ਰਮਾਤਮਾ ਨੇ ਬੋਲਿਆ ਬੋਲ ਰਿਹਾ ਮੈਂ, ਨਹੀਂ ਨੇ ਮੇਰੇ ਬੋਲ, ਪ੍ਰਭੂ ਦੇ ਬੋਲ ਨੇ। ਅਕਾਲ ਪੁਰਖ ਵਾਚ ਅਸ ਕੀਟ ਪ੍ਰਤ, ਇਹ ਮੈਂ ਕੀੜੇ ਦੇ ਕੰਠ ਤੋਂ ਜੋ ਕੁਝ ਪ੍ਰਗਟ ਹੋਇਆ ਹੈ, ਇਹ ਅਕਾਲ ਪੁਰਖ ਦੇ ਬੋਲ, ਇਹ ਪ੍ਰਮਾਤਮਾ ਦੇ ਬੋਲ।
ਮੈਂ ਫਿਰ ਦੁਹਰਾਵਾਂ, ਜਦ ਮਨ ਮੌਨੀ ਹੋ ਜਾਏ, ਮੌਨ ਦੇ ਚਲਾ ਜਾਏ, ਕੰਠ ਰਿਸ਼ੀ ਹੋ ਜਾਂਦਾ ਹੈ, ਰਸਨਾ ਰਿਸ਼ੀ ਹੋ ਜਾਂਦੀ ਹੈ। ਮਨ ਮੌਨੀ ਹੋ ਗਿਆ, ਜ਼ਬਾਨ ਰਿਸ਼ੀ ਹੋ ਗਈ। ਇਸ ਵਾਸਤੇ ਅਸੀਂ ਇਕੱਠਾ ਸ਼ਬਦ ਵਰਤਦੇ ਹਾਂ, ਰਿਸ਼ੀ ਮੁਨੀ, ਮੁਨੀ ਰਿਸ਼ੀ, ਰਿਸ਼ੀ ਮੁਨੀ। ਮੁਨੀ ਹੈ ਤਾਂ ਰਿਸ਼ੀ ਜ਼ਰੂਰ ਹੈ, ਰਿਸ਼ੀ ਹੈ ਤਾਂ ਮੌਨੀ ਜ਼ਰੂਰ ਹੈ। ਆਮ ਲੋਕ ਕਵੀ ਨੇ, ਥਾਂ ਥਾਂ ਦੇ ਮੁਸ਼ਾਇਰੇ ਹੁੰਦੇ ਨੇ, ਕਵੀ ਸੰਮੇਲਨ ਹੁੰਦੇ ਨੇ, ਪੰਜਾਬੀ ਕਵੀ ਦਰਬਾਰ ਹੁੰਦੇ ਨੇ। ਇਹ ਕਵੀ ਕਵੀ ਨੇ ਜਿਨ੍ਹਾਂ ਨੂੰ ਕਦੀ ਕਦੀ ਝਲਕਾਂ ਪੈਂਦੀਆਂ ਨੇ, ਇਸ ਤਰ੍ਹਾਂ ਜਿਵੇਂ ਬਦਲਾਂ 'ਚ ਬਿਜਲੀ ਝਲਕੀ। ਇਹ ਝਲਕ ਸਦੀਵੀ ਨਹੀਂ ਆਉਂਦੀ ਉਹਨਾਂ ਦੇ ਅੰਦਰ। ਉਹਨਾਂ ਦਾ ਮਨ ਕਿਸੇ ਵਕਤ ਇਤਨੇ ਭਿਅੰਕਰ ਰੂਪ ਦੇ ਵਿੱਚ ਬੋਲਣ ਲੱਗ ਪੈਂਦਾ ਹੈ, ਜ਼ਬਾਨ ਕੋਈ ਗਹਿਰੀ ਗੱਲ ਨਹੀਂ ਕਰਦੀ, ਬਲਕਿ ਆਮ ਗਾਲੀ ਗਲੋਚ ਵੀ ਐਸੇ ਲੋਕਾਂ ਤੋਂ ਨਿਕਲ ਸਕਦਾ ਹੈ, ਬੜੇ ਨੀਵੇਂ ਬੋਲ ਵੀ ਨਿਕਲ ਸਕਦੇ ਨੇ। ਮਹਾਰਾਜ ਦੀ ਇੱਕ ਬੜੀ ਪੰਕਤੀ ਹੈ, ਹੌਲੇ ਮਨੁੱਖ ਦੀ ਪਹਿਚਾਣ ਕੀ ਹੈ, ਨੀਵੇਂ ਮਨੁੱਖ ਦੀ ਪਹਿਚਾਣ ਕੀ ਹੈ? ਉੱਚਾ ਤੇ ਨੀਵਾਂ ਜੋ ਜਗਤ ਨਾਪਦਾ ਹੈ, ਉਹਨਾਂ ਦਾ ਪੈਮਾਨਾ ਹੋਰ ਹੈ। ਬਈ ਧਨ ਬਹੁਤ ਹੈ, ਉੱਚਾ ਮਨੁੱਖ ਹੈ, ਵੱਡਾ ਮਨੁੱਖ ਹੈ। ਨਿਰਧਨ ਹੈ, ਧਨ ਨਹੀਂ ਹੈ, ਛੋਟਾ ਮਨੁੱਖ ਹੈ। ਤੋ ਪੈਮਾਨਾ ਧਨ ਬਣ ਜਾਂਦਾ ਹੈ। ਕਿਧਰੇ ਪੈਮਾਨਾ ਰੁਤਬਾ ਬਣ ਜਾਂਦਾ ਹੈ, ਕੋਈ ਕੁਰਸੀ ਮਿਲ ਗਈ ਹੈ, ਸਿੰਘਾਸਣ ਮਿਲ ਗਿਆ ਹੈ, ਉੱਚੇ ਮਨੁੱਖ ਨੇ, ਵੱਡੇ ਮਨੁੱਖ ਨੇ। ਰਸਤੇ 'ਚ ਬੈਠਾ ਹੈ, ਭਿਕਸ਼ਾ ਮੰਗ ਰਿਹਾ ਹੈ, ਛੋਟੇ ਮਨੁੱਖ ਨੇ। ਇਹ ਪੈਮਾਨੇ ਜਗਤ ਦੇ ਨੇ। ਮਨੁੱਖ ਹੌਲਾ ਹੈ, ਛੋਟਾ ਹੈ, ਮਨੁੱਖ ਮਹਾਨ ਹੈ, ਉੱਚਾ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨਾਪਣ ਦਾ ਪੈਮਾਨਾ ਹੋਰ ਹੈ। ਮਨ ਮਤ ਹੌਲੀ ਬੋਲੇ ਬੋਲ, ਜਿਹਦੇ ਬੋਲ ਹੌਲੇ ਨੇ, ਜਿਹਦੇ ਬੋਲ ਨੀਵੇਂ ਨੇ, ਉਹ ਮਨੁੱਖ ਉੱਚਾ ਨਹੀਂ ਹੋ ਸਕਦਾ। ਉਹ ਮਨੁੱਖ ਹੌਲਾ ਹੈ, ਨੀਵੇਂ ਤੋਂ ਨੀਵਾਂ। ਜਿਹਦੇ ਬੋਲਾਂ ਦੇ ਵਿੱਚ ਗਾਲ ਹੈ, ਉਹ ਮਨੁੱਖ ਖੁਦ ਵੀ ਗਾਲ ਦਾ ਰੂਪ ਹੈ। ਜਿਹਦੇ ਬੋਲਾਂ ਦੇ ਵਿੱਚ ਕ੍ਰੋਧ ਹੈ, ਉਹ ਮਨੁੱਖ ਖੁਦ ਵੀ ਕ੍ਰੋਧ ਦਾ ਰੂਪ ਹੈ। ਜਿਸ ਦੇ ਬੋਲਾਂ ਦੇ ਵਿੱਚ ਈਰਸ਼ਾ ਹੈ, ਉਹ ਤੇ ਈਰਸ਼ਾ ਦਾ ਮੁਜੱਸਮਾ ਹੈ। ਪਰ ਜਿਸ ਦੇ ਬੋਲਾਂ ਦੇ ਵਿੱਚ ਮਿਠਾਸ ਹੈ, ਉਹ ਤੇ ਮਿਸਰੀ ਦੀ ਤਰ੍ਹਾਂ। ਜਿਹਦੇ ਬੋਲਾਂ ਦੇ ਵਿੱਚ ਬੁਲੰਦੀ ਹੈ, ਉਹ ਤੇ ਮਨੁੱਖ ਆਸਮਾਨ ਦੀ ਤਰ੍ਹਾਂ ਹੈ। ਜਿਹਦੇ ਬੋਲਾਂ ਦੇ ਵਿੱਚ ਗਹਿਰਾਈ ਹੈ, ਉਹ ਤੇ ਸਾਗਰ ਦਾ ਤਲ ਹੈ, ਜਿੱਥੇ ਪਤਾ ਨਹੀਂ ਕਿਤਨੇ ਮੋਤੀ ਪਏ ਨੇ। ਬੋਲ ਨੀਵੇਂ ਨੇ, ਮਨੁੱਖ ਨੀਵਾਂ ਹੈ। ਬੋਲ ਉੱਚੇ ਨੇ, ਮਨੁੱਖ ਉੱਚਾ ਹੈ। ਮਨੁੱਖ ਦੀ ਉਚਾਈ ਤੇ ਛੋਟਿਆਈ ਉਹਦੇ ਬੋਲਾਂ ਤੋਂ ਨਾਪਾਂਗੇ।
ਬੋਲ ਕੁਰਖਤ ਨੇ, ਬੋਲ ਕੌੜੇ ਨੇ। ਨਾਨਕ ਫਿੱਕੇ ਬੋਲੀਏ ਤਨ ਮਨ ਫਿੱਕਾ ਹੋਏ। ਔਰ ਮਹਾਰਾਜ ਕਹਿੰਦੇ ਨੇ, ਚਾਹੇ ਕਿਤਨਾ ਧਨਵਾਨ ਹੈ, ਕਿਤਨਾ ਗੁਣਵਾਨ ਹੈ, ਕਿਤਨੇ ਰੁਤਬੇ ਦਾ ਮਾਲਕ ਹੈ, ਫਿੱਕਾ ਬੋਲਣ ਵਾਲਾ ਮੂਰਖ ਹੈ, ਸਿਆਣਾ ਨਹੀਂ ਹੈ। ਫਿੱਕਾ ਮੂਰਖ ਆਖੀਏ ਭਾਣਾ ਲਏ ਸਜਾਏ। ਇੱਕ ਤੇ ਮਨੁੱਖ ਨੂੰ ਨਾਪਣ ਤੋਲਣ ਦਾ ਇਹ ਪੈਮਾਨਾ ਹੈ, ਇਹਦੇ ਕੋਲ ਧਨ ਕਿਤਨਾ ਹੈ, ਇਹਦੇ ਕੋਲ ਕਲਾ ਕਿਤਨੀ ਹੈ, ਇਹਦੇ ਕੋਲ ਪ੍ਰਭਤਾ ਕਿਤਨੀ ਹੈ। ਦੂਜਾ ਨਾਪਣ ਦਾ ਪੈਮਾਨਾ ਹੈ, ਇਹਦੇ ਬੋਲ ਕਿਹੋ ਜਿਹਿਆਂ ਦੇ ਨੇ। ਅਸੀਂ ਉਹਨਾਂ ਨੂੰ ਅਵਤਾਰ ਆਖਿਆ ਜਿਨ੍ਹਾਂ ਦੇ ਬੋਲਾਂ 'ਚ ਨਿਰੰਕਾਰ ਸੀ। ਅਸੀਂ ਉਹਨਾਂ ਨੂੰ ਗੁਰੂ ਗੁਰੂ ਪੀਰ ਪੈਗੰਬਰ ਆਖਿਆ ਜਿਨ੍ਹਾਂ ਦੇ ਬੋਲਾਂ ਵਿੱਚ ਖੁਦਾ ਸੀ, ਜਿਨ੍ਹਾਂ ਦੇ ਬੋਲਾਂ ਵਿੱਚ ਈਸ਼ਵਰ ਸੀ, ਚਾਨਣਾ ਹੀ ਚਾਨਣਾ ਸੀ। ਉਹ ਐਸੇ ਕਵੀ ਨੇ ਜੋ ਰਿਸ਼ੀ ਨੇ, ਔਰ ਇਸ ਵਾਸਤੇ ਰਿਸ਼ੀ ਨੇ ਕਿਉਂਕਿ ਮੁਨੀ ਨੇ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਆਪਣੀ ਬੇਸ਼ਤਰ ਰਚਨਾਵਾਂ ਦੇ ਉੱਪਰ ਲਿਖਦੇ ਨੇ, ਕਬਿਓ ਬਾਚ ਬੇਨਤੀ ਚੌਪਈ। ਬਹੁਤ ਸਾਰੀਆਂ ਚੌਪਈ, ਬਹੁਤ ਸਾਰੀਆਂ ਆਪ ਦੀਆਂ ਰਚਨਾਵਾਂ, ਉਹਦੇ ਚ ਆਪ ਕਹਿੰਦੇ ਨੇ, ਮੈਂ ਕਵੀ, ਮੈਂ ਕਵੀ, ਮੈਂ ਕਵੀ। ਗੁਰੂ ਨਾਨਕ ਵੀ ਕਹਿੰਦੇ ਨੇ, ਮੈਂ ਸ਼ਾਇਰ, ਮੈਂ ਸ਼ਾਇਰ। ਨਾਨਕ ਸ਼ਾਇਰ ਏਵ ਕਹਿਤ ਹੈ ਸੱਚੇ ਪਰਵਰਦਿਗਾਰਾ। ਹੁਣ ਇਸ ਤਰ੍ਹਾਂ ਦਾ ਜੋ ਰਿਸ਼ੀ ਹੈ, ਮੁਨੀ ਹੈ, ਇਸ ਤਰ੍ਹਾਂ ਦਾ ਜੋ ਕਵੀ ਹੈ, ਉਹਦੇ ਕੋਲ ਹਰ ਰਸ ਦੀ ਕਵਿਤਾ ਹੋਵੇਗੀ। ਉਹਦੇ ਬੋਲਾਂ 'ਚ ਕਿਧਰੇ ਸ਼ਾਂਤੀ ਝਲਕੇਗੀ, ਉਹਦੇ ਬੋਲਾਂ 'ਚ ਕਿਧਰੇ ਬੀਰ ਰਸ ਝਲਕੇਗਾ, ਉਸ ਦੇ ਬੋਲਾਂ 'ਚ ਕਿਧਰੇ ਹਾਸ ਰਸ ਵੀ ਹੋਵੇਗਾ, ਉਸ ਦੇ ਬੋਲਾਂ 'ਚ ਕਿਧਰੇ ਰੋਦਰ ਰਸ ਵੀ ਹੋਵੇਗਾ। ਉਹਦੇ ਬੋਲ, ਉਸ ਦੇ ਮਹਾਵਾਕ ਤਰ੍ਹਾਂ ਤਰ੍ਹਾਂ ਦੇ ਰਸ ਨੂੰ ਪ੍ਰਦਰਸ਼ਿਤ ਕਰਨਗੇ ਔਰ ਹੈਰਾਨਗੀ ਹੋ ਜਾਂਦੀ ਹੈ ਆਮ ਕਵੀਆਂ ਨੂੰ ਜੋ ਸਿਰਫ ਇੱਕ ਪਹਿਲੂ ਦੇ ਕਵੀ ਆਉਂਦੇ ਨੇ, ਕਦੀ ਵੀ ਹਾਸ ਰਸ ਦੇ ਕਵੀ ਰੋਦਰ ਰਸ ਤੇ ਨਹੀਂ ਲਿਖ ਸਕੇ, ਨਹੀਂ ਬੋਲ ਸਕੇ, ਤੇ ਕਦੀ ਰੋਦਰ ਰਸ ਬਿਆਨ ਕਰਨ ਵਾਲੇ ਹਾਸ ਰਸ ਬਾਰੇ ਕੁਝ ਵੀ ਨਹੀਂ ਕਹਿ ਸਕੇ, ਸ਼ਾਂਤ ਰਸ ਬਾਰੇ ਕੁਝ ਵੀ ਨਹੀਂ ਕਹਿ ਸਕੇ। ਸ਼ਿੰਗਾਰ ਰਸ ਦਾ ਕਵੀ ਕੇਵਲ ਸ਼ਿੰਗਾਰ ਰਸ ਦਾ ਹੀ ਕਵੀ ਹੈ। ਪਰ ਦੇਖਦੇ ਹਾਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ, ਦੇਖਦੇ ਹਾਂ ਕਲਗੀਧਰ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬੋਲਾਂ ਨੂੰ, ਸਾਰੇ ਮਹਾਰਸ ਟਪਕਦੇ ਪਏ ਨੇ। ਇਸ ਤਰ੍ਹਾਂ ਜਿਵੇਂ ਬਦਲਾਂ ਚੋਂ ਪਾਣੀ ਟਪਕਦਾ ਹੈ, ਬਾਰਿਸ਼ ਹੁੰਦੀ ਹੈ, ਇਹ ਰਸਾਂ ਦੀ ਬਾਰਿਸ਼ ਹੋ ਰਹੀ ਹੈ।
ਮੈਂ ਇਹ ਰੂਪ ਸਰੋਤਿਆਂ ਦੇ ਸਾਹਮਣੇ ਰੱਖ ਰਿਹਾ। ਮਹਾਪੁਰਸ਼ ਰਿਸ਼ੀ ਆਉਂਦੇ ਨੇ, ਰਿਸ਼ੀ ਮੁਨੀ ਆਉਂਦੇ ਨੇ, ਜੋ ਮੁਨੀ ਆਉਂਦਾ ਹੈ ਰਿਸ਼ੀ ਆਉਂਦਾ ਹੈ, ਜੋ ਰਿਸ਼ੀ ਆਉਂਦਾ ਹੈ ਮੁਨੀ ਆਉਂਦਾ ਹੈ। ਇਸ ਦੇਸ਼ ਨੇ ਪਤਾ ਨਹੀਂ ਕਿਤਨੇ ਰਿਸ਼ੀ ਮੁਨੀ ਪੈਦਾ ਕੀਤੇ ਨੇ। ਸਹਿਜੇ ਸਹਿਜੇ ਹਾਲਾਤ ਐਸੇ ਬਣੇ, ਵਾਤਾਵਰਣ ਐਸੇ ਬਣੇ ਨੇ, ਮਨੁੱਖ ਦਾ ਮਨ ਇਤਨਾ ਉੱਚੀ ਬੋਲਣ ਲੱਗ ਪਿਆ, ਇਤਨਾ ਉੱਚੀ ਬੋਲਣ ਲੱਗ ਪਿਆ, ਹੁਣ ਮੌਨ ਕਿੱਥੇ ਤੇ ਰਿਸ਼ੀ ਹੋਣਾ ਕਿੱਥੇ। ਸੁਪਨੇ ਦੀਆਂ ਖੇਡਾਂ ਹੋ ਗਈਆਂ ਨੇ। ਮਨੁੱਖ ਦਿਖਾਈ ਦਿੰਦੇ ਨੇ, ਹੁਣ ਮੁਨੀ ਨਹੀਂ। ਮਨੁੱਖ ਦਿਖਾਈ ਦਿੰਦੇ ਨੇ, ਹੁਣ ਰਿਸ਼ੀ ਨਹੀਂ। ਨਹੀਂ ਤੇ ਇੱਕ ਦੌਰ ਸਾਡੇ ਦੇਸ਼ ਦੇ ਚੋਂ ਐਸਾ ਲੰਘਿਆ, ਰਿਸ਼ੀ ਮੁਨੀ ਹਰ ਘਰ ਵਿੱਚ ਮਿਲ ਜਾਂਦੇ ਸਨ, ਹਰ ਸ਼ਹਿਰ ਵਿੱਚ ਮਿਲ ਜਾਂਦੇ ਸਨ, ਗਲੀ ਗਲੀ ਮਿਲ ਜਾਂਦੇ ਸਨ। ਰਿਸ਼ੀ ਮੁਨੀ, ਰਿਸ਼ੀ ਮੁਨੀ, ਜਿਨ੍ਹਾਂ ਦੇ ਬੋਲ ਕੋਈ ਸੁਣੇ ਤੇ ਦਿਲ ਦਿਮਾਗ ਦੇ ਅੰਦਰ ਝਰਨਾਟ ਵੱਜ ਜਾਏ, ਉਹਦੀ ਚੇਤਨਾ ਪਰਮ ਚੇਤਨਾ ਨਾਲ ਜੁੜ ਜਾਏ ਔਰ ਆਨੰਦ ਦੀ ਉਸ ਦੇ ਉੱਤੇ ਬਾਰਿਸ਼ ਹੋ ਜਾਏ। ਇਹ ਵੱਖ-ਵੱਖ ਪਹਿਲੂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਰਸਾਂ ਦੇ ਸੰਬੰਧ ਵਿੱਚ ਮੈਂ ਬਿਆਨ ਕਰਨ ਲੱਗਾ। ਜੈਸੇ ਸ਼ਿੰਗਾਰ ਰਸ ਨੂੰ, ਕਰੁਣਾ ਰਸ ਨੂੰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਯਕਜਾ ਕੀਤਾ ਹੈ, ਇਕੱਠਾ ਕੀਤਾ ਹੈ। ਮੋਰੀ ਰੁਣ ਝੁਣ ਲਾਇਆ, ਭੈਣੇ ਸਾਵਣ ਆਇਆ। ਮੋਰਾਂ ਨੇ ਪੈਲਾਂ ਪਾਣੀਆਂ ਸ਼ੁਰੂ ਕਰ ਦਿੱਤੀਆਂ, ਮੋਰਾਂ ਨੇ ਨੱਚਣਾ ਸ਼ੁਰੂ ਕਰ ਦਿੱਤਾ ਹੈ, ਮੋਰਾਂ ਨੇ ਗੀਤ ਗਾਣੇ ਸ਼ੁਰੂ ਕਰ ਦਿੱਤੇ ਨੇ, ਮੋਰਾਂ ਨੇ ਬੋਲਣਾ ਸ਼ੁਰੂ ਕਰ ਦਿੱਤਾ ਹੈ। ਕਿਉਂ? ਭੈਣੇ ਸਾਵਣ ਆਇਆ। ਮੋਰ ਇੰਜ ਤੇ ਨਹੀਂ ਪੈਲਾਂ ਪਾਉਂਦੇ, ਮੋਰ ਐਵੇਂ ਤੇ ਨਹੀਂ ਨੱਚਦੇ, ਸਾਵਣ ਦੇ ਬੱਦਲਾਂ ਨੂੰ ਵੇਖ ਕੇ ਹੀ ਨੱਚਦੇ ਨੇ, ਸਾਵਣ ਦੀ ਗਰਜਨ ਦੇ ਨਾਲ ਹੀ ਬੋਲਦੇ ਨੇ, ਸਾਵਣ ਦੀ ਬਰਖਾ ਦੇ ਨਾਲ ਹੀ ਨੱਚਦੇ ਨੇ। ਜਦ ਕਦੀ ਪਰਮਾਤਮਾ ਦੀ ਮਿਹਰ ਦੇ ਬੱਦਲ ਉਮੜਦੇ ਨੇ, ਕਬੀਰ ਅੰਬਰ ਘਨ ਹਰ ਛਾਇਆ, ਬਰਖ ਭਰੇ ਸਰਤਾਲ, ਚਾਤ੍ਰਿਕ ਜਿਉ ਤਰਸਤ ਰਹੇ, ਤਿਨ ਕੋ ਕਵਨ ਹਵਾਲ। ਕਦੀ ਕਦੀ ਹਿਰਦੇ ਦੇ ਆਕਾਸ਼ ਦੇ ਤੇ ਪਰਮਾਤਮਾ ਦੀ ਰਹਿਮਤ ਦੇ ਬੱਦਲ ਉਮੜਦੇ ਨੇ।
ਉਹ ਬਰਖਾ ਕਰਦੇ ਨੇ ਨਾਮ ਦੀ, ਅਗੰਮੀ ਰਸ ਦੀ। ਮਨ ਇਨ ਨੱਚ ਉੱਠਦਾ ਹੈ ਜਿਵੇਂ ਮੋਰ। ਮਨ ਇਸ ਤਰ੍ਹਾਂ ਪੈਲਾਂ ਪਾਉਣ ਲੱਗ ਪੈਂਦਾ ਹੈ ਜੈਸੇ ਕਿ ਮੋਰ। ਜ਼ਮੀਨ ਤੇ ਸਾਵਨ ਸਾਲ ਦੇ ਸਾਲ ਆਉਂਦਾ ਹੈ, ਜ਼ਿੰਦਗੀ ਤੇ ਕਈ ਦਫਾ ਉਡੀਕਾਂ 'ਚ ਹੀ ਲੰਘ ਜਾਂਦੀ ਹੈ, ਕਦੋਂ ਸਾਵਣ ਆਵੇ, ਕਦੋਂ ਸਾਵਣ ਆਵੇ, ਕਦੋਂ ਸਾਵਣ ਆਵੇ। ਕਈ ਦਫਾ ਤੇ ਜਨਮ ਲੰਘ ਜਾਂਦੇ ਨੇ, ਕਈ ਦਫਾ ਤੇ ਅਨੰਤ ਜਨਮਾਂ ਦੀ ਭਟਕਣਾ, ਫਿਰ ਕਦੀ ਕਿਸੇ ਖੁਸ਼ਕਿਸਮਤ ਦੀ ਜ਼ਿੰਦਗੀ 'ਚ ਸਾਵਨ ਦੇ ਬੱਦਲ ਉਮੜਦੇ ਨੇ ਤੇ ਉਹਦਾ ਮਨ ਮੋਰ ਪੈਲਾਂ ਪਾਉਂਦਾ ਹੈ, ਨੱਚਦਾ ਹੈ, ਗੀਤ ਗਾਉਂਦਾ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਉਸ ਅਵਸਥਾ ਨੂੰ ਇੰਜ ਪਏ ਬਿਆਨ ਕਰਦੇ ਨੇ, ਮੋਰੀ ਰੁਣ ਝੁਣ ਲਾਇਆ ਭੈਣੇ ਸਾਵਣ ਆਇਆ, ਤੇਰੇ ਮੁੰਦ ਕਟਾਰੇ ਜੇਵੜਾ, ਤਿਨ ਲੋਭੀ ਲੋਭ ਲੁਭਾਇਆ। ਹੇ ਪ੍ਰਭੂ, ਪਿਆਰ ਨਾਲ, ਖਿੱਚ ਨਾਲ, ਕਸ਼ਿਸ਼ ਨਾਲ ਜਦ ਕਿਸੇ ਨੂੰ ਵੇਖੀਏ ਤੇ ਇੰਜ ਲੱਗਦਾ ਹੈ ਇਹਦੀਆਂ ਅੱਖਾਂ ਨੇ ਜ਼ਖਮੀ ਕਰ ਦਿੱਤਾ ਹੈ, ਇਹਦੇ ਰੂਪ ਨੇ ਤੇ ਬੰਨ੍ਹ ਕੇ ਰੱਖ ਦਿੱਤਾ ਹੈ। ਤੇਰੇ ਮੁੰਦ ਕਟਾਰੇ ਜੇਵੜਾ, ਜੇਵੜਾ ਕਹਿੰਦੇ ਨੇ ਰੱਸੀ ਨੂੰ, ਕਟਾਰ ਕਹਿੰਦੇ ਨੇ ਛੁਰੀ ਨੂੰ। ਹੇ ਪ੍ਰਭੂ, ਤੇਰੇ ਨੇਤਰ ਕਟਾਰ ਬਣ ਗਏ ਨੇ, ਰੱਸੀ ਬਣ ਗਏ ਨੇ, ਮੈਨੂੰ ਜ਼ਖਮੀ ਕਰ ਦਿੱਤਾ ਹੈ, ਮੈਨੂੰ ਘਾਇਲ ਕਰ ਦਿੱਤਾ ਹੈ ਔਰ ਮੈਨੂੰ ਬੰਨ੍ਹ ਕੇ ਰੱਖ ਦਿੱਤਾ ਹੈ। ਮੈਂ ਤੇਰੇ ਜੋਗਾ ਹੀ ਰਹਿ ਗਿਆ, ਹੋਰ ਕਿਸੇ ਜੋਗਾ ਨਹੀਂ। ਹੁਣ ਤੇ ਮੈਂ ਬੰਧੀਜ ਕੇ ਰਹਿ ਗਿਆ, ਹੁਣ ਤੇਰਾ ਹੀ ਬੰਧਨ ਹੈ, ਹੋਰ ਕੋਈ ਬੰਧਨ ਨਹੀਂ। ਸੰਸਾਰ ਦੇ ਸਾਰੇ ਬੰਧਨ ਬੰਧਨ ਨੇ, ਨਿਰੰਕਾਰ ਦਾ ਬੰਧਨ ਮੋਕਸ਼ ਹੈ, ਮੁਕਤੀ ਹੈ। ਸਾਰੇ ਬੰਧਨ ਟੁੱਟ ਜਾਂਦੇ ਨੇ, ਸਾਰੀਆਂ ਜ਼ੰਜੀਰਾਂ ਟੁੱਟ ਜਾਂਦੀਆਂ ਨੇ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰ ਰਹੇ ਨੇ, ਮੋਰੀ ਰੁਣ ਝੁਣ ਲਾਇਆ ਭੈਣੇ ਸਾਵਣ ਆਇਆ, ਤੇਰੇ ਮੁੰਦ ਕਟਾਰੇ ਜੇਵੜਾ, ਤਿਨ ਲੋਭੀ ਲੋਭ ਲੁਭਾਇਆ। ਤੇਰੇ ਦਰਸ਼ਨ ਵਿਟੋਂ ਖਨੀਏ ਵੰਜਾਂ, ਤੇਰੇ ਨਾਮ ਵਿਟੋਂ ਕੁਰਬਾਨੋ, ਜਾਂ ਤੂੰ ਤਾਂ ਮੈਂ ਮਾਣ ਕੀਆ ਹੈ, ਤੁਧ ਬਿਨ ਕੇਹਾ ਮੇਰਾ ਮਾਣੋ। ਹੇ ਪ੍ਰਮਾਤਮਾ, ਮੇਰਾ ਮਾਣ ਤੂੰ ਹੀ ਹੈ, ਮੇਰਾ ਤਾਣ ਤੂੰ ਹੀ ਹੈ, ਮੇਰੀ ਮੁਕਤੀ ਤੂੰ ਹੀ ਹੈ, ਮੇਰਾ ਖੇੜਾ ਤੂੰ ਹੀ ਹੈ, ਮੇਰੀ ਜ਼ਿੰਦਗੀ ਤੂੰ ਹੀ ਹੈ। ਜਾਂ ਤੂੰ ਤਾਂ ਮੈਂ ਮਾਣ ਕੀਆ ਹੈ, ਤੁਧ ਬਿਨ ਕੇਹਾ ਮੇਰਾ ਮਾਣੋ। ਇਹ ਤੇ ਹੁਣ ਉਸ ਦਾ ਜ਼ਿਕਰ ਜਿਹਦੀ ਜ਼ਿੰਦਗੀ 'ਚ ਸਾਵਣ ਆਇਆ ਹੈ, ਪਰ ਜਿਸ ਦੀ ਜ਼ਿੰਦਗੀ 'ਚ ਹਾੜ ਹੈ, ਜਿਸ ਦੀ ਜ਼ਿੰਦਗੀ 'ਚ ਜੇਠ ਹੈ, ਤਪਸ਼ ਹੀ ਤਪਸ਼ ਹੈ, ਕਿੱਥੇ ਬਰਖਾ, ਕਿੱਥੇ ਬੱਦਲ, ਕਿੱਥੇ ਗਰਜਣਾ, ਉਸ ਦੀ ਜ਼ਿੰਦਗੀ ਕਿਸ ਤਰ੍ਹਾਂ ਹੈ, ਉਹ ਕਿਸ ਤਰ੍ਹਾਂ ਜੀ ਰਿਹਾ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜੋ ਉਸ ਦਾ ਚਿਤਰਣ ਕੀਤਾ ਹੈ, ਇਸ ਤਰ੍ਹਾਂ ਦੀ ਕਾਵਿ ਸ਼ੈਲੀ ਨੂੰ ਕਹਿੰਦੇ ਨੇ ਕਰੁਣਾ ਰਸ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਹਿਰਦੇ ਦੇ ਸਾਗਰ ਚੋਂ ਇਹ ਕਿਸ ਤਰ੍ਹਾਂ ਕਰੁਣਾ ਰਸ ਪ੍ਰਗਟ ਹੋ ਰਿਹਾ ਹੈ, ਆਪ ਸਰਵਨ ਕਰੋ।